ਹਾਂਜੀ ਦੋਸਤੋ, ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਆ ਇੱਥੇ ਪਾਰਕ ਸਟਰੀਟ ਕੋਲਕਾਤਾ। ਤੇ ਆਹ ਦੇਖੋ ਤੁਸੀਂ ਮੇਰੇ ਪਿੱਛੇ ਆਹ letter box ਆ, ਇਹ ਹਜੇ ਵੀ ਇੱਥੇ ਹੈਗੇ। ਆਪਣੇ ਪੰਜਾਬ 'ਚ ਤਾਂ ਇਹ ਬੰਦ ਹੋ ਚੁੱਕੇ ਆ। ਇਹ ਹਜੇ ਵੀ ਇੱਕ ਆਹ ਲੱਗਿਆ ਹੋਇਆ, ਇੱਕ ਆਹ ਲੱਗਿਆ ਹੋਇਆ, ਤੇ ਹਜੇ ਵੀ ਇਹਨਾਂ ਵਿੱਚ ਚਿੱਠੀਆਂ ਆਉਂਦੀਆਂ ਤੇ ਇਹ ਇਹਨਾਂ ਨੂੰ ਖੋਲ੍ਹਦੇ ਆ। ਤੇ ਆਪਣੇ ਪੰਜਾਬ 'ਚ ਇਹ ਬੰਦ ਹੋ ਚੁੱਕੇ ਆ। ਤੁਹਾਨੂੰ ਦੂਜੇ ਪਾਸੇ ਦਿਖਾਉਂਦੇ ਆ। ਦੇਖ ਸਕਦੇ ਹੋ letter box ਇੱਥੇ ਦਾ, ਇੱਕ ਆਹ letter box ਆ ਤੇ ਇੱਕ ਇੱਥੇ, ਤੇ ਹਜੇ ਵੀ ਇਹ ਚੱਲ ਰਹੇ ਆ। ਤੇ ਆਹ ਲੌਕ ਲੱਗਿਆ ਹੋਇਆ, ਨੋ ਕਲੀਅਰੈਂਸ ਔਨ ਸੰਡੇ। ਤੇ ਆਪਣੇ ਪੰਜਾਬ 'ਚ ਕਈ ਸਾਲਾਂ ਤੋਂ ਇਹ ਬੰਦ ਹੀ ਹੋ ਚੁੱਕੇ ਆ, ਆਪਣੇ ਤਾਂ ਕਿਤੇ ਨਹੀਂ ਦਿਖਦਾ ਇਹ।
ਪੱਥਰ ਇਹਨਾਂ ਚੋਂ ਕੱਢ ਕੇ ਜਾਂਦੇ ਆ ਡਾਕੀਏ।
ਆਪਣੇ ਨੂੰ ਹੁਣ ਇਹ ਕਿਤੇ ਦੇਖਣ ਨੂੰ ਵੀ ਨਹੀਂ ਮਿਲਦਾ ਹੁਣ।